ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਪਸ਼ੂ ਪਾਲਣ ਦਾ ਬਾਈ ਹੁਣਾਂ ਦਾ ਕੰਮ ਆ, ਖਾਸ ਕਰਕੇ ਮੱਝਾਂ ਦਾ। ਬਹੁਤ ਗਿਣਤੀ 'ਚ ਬਾਈ ਦੀਆਂ ਮੱਝਾਂ ਰੱਖੀਆਂ ਹੋਈਆਂ ਨੇ। ਜਿਹੜਾ ਸਕਰੀਨ ਤੇ ਤੁਸੀਂ ਮਾਲੀ ਦੇਖ ਰਹੇ ਹੋ, ਇਹ ਸੇਲ ਆ ਇਹਨਾਂ 'ਚੋਂ ਜੀ। ਜਾਣਕਾਰੀ ਪ੍ਰੋਪਰ ਆਪਾਂ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਕੀ ਸੀਮਨ ਰਿਕਾਰਡ ਆ, ਕੀ ਮਦਰ ਮਿਲਕ ਰਿਕਾਰਡ ਆ ਤੇ ਕਿਹੜੇ ਸੀਮਨ ਦਾ ਆਪ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੰਦੀਪ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਬਾਈ?
9888200196।
ਠੀਕ ਆ ਬਾਈ। ਘਰ ਦਾ ਪਾਲਿਆ ਜੀ ਆਪਣਾ ਇਹ?
ਹਾਂਜੀ।
ਬੱਚਾ ਸੀਗਾ ਜੀ?
ਹਾਂਜੀ ਬਾਈ।
ਇਹਦਾ ਮਦਰ ਮਿਲਕ ਰਿਕਾਰਡ ਕੀ ਹੈ ਬਾਈ?
15-16 ਕਿਲੋ ਦੁੱਧ ਦਿੱਤਾ।
ਹਾਂ, ਇਹਦੀ ਮਾਂ ਵੀ ਆਪਣੇ ਕੋਲ ਹੀ ਹੈ ਜੀ ਹੁਣ?
ਨਹੀਂ, ਇਹ ਸੇਲ ਹੋ ਗਈ।
ਉਹ ਸੇਲ ਹੋ ਗਈ, ਠੀਕ ਆ ਬਾਈ। ਤੇ ਇਹਦੀ ਉਮਰ ਕਿੰਨੀ ਹੈ ਜੀ? 24 ਮਹੀਨਿਆਂ ਦੀ?
24 ਮਹੀਨਿਆਂ ਦੀ।
ਠੀਕ ਆ, ਖੀਰਾ ਹੀ ਹੈ ਜੀ?
ਹਾਂਜੀ, ਖੀਰਾ।
ਮੂੰਹ ਤੋਂ ਖੀਰਾ ਹੀ ਆ, ਤੋਰ ਕੇ ਦਿਖਾ ਦਿਓ ਜੀ। ਜਿਹੜੇ ਵੀਰ ਲੈ ਕੇ ਜਾਊਗਾ, ਆਪਦਾ ਚੈੱਕ ਕਰਕੇ ਲਿਜਾ ਸਕਦਾ। ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਜਿਹੜੀ ਗੱਲ ਕਹੀ ਆ ਉਹੀ ਨਿਕਲੂ। ਜੇ ਹਾਈਟ ਦੀ ਗੱਲ ਕਰੀਏ ਤਾਂ ਲਗਭਗ 5.5 ਫੁੱਟ ਦੇ ਆਸ-ਪਾਸ ਹੋਊ, 5 ਤੋਂ ਬਾਹਰ ਹੋਊ, 5.5 ਵਿੱਚ ਹੋਊਗੀ। ਚੰਗਾ ਹੀ ਕੱਦ ਕਾਠ, ਚੰਗਾ ਵਜਨ ਆ ਜੀ। ਕ੍ਰੋਸ ਬਾਈ ਕਰਦਾ ਇਹ?
ਹਾਂ, ਕ੍ਰੋਸ ਕਰਦਾ ਜੀ।
ਠੀਕ ਹੈ ਜੀ। ਕ੍ਰੋਸ ਬਾਈ ਕਹਿੰਦਾ ਕਰਦਾ, ਸ਼ੌਂਕ ਨਾਲ ਪਾਲਿਆ ਵਾ, ਕਿਉਂਕਿ ਬਾਈਆਂ ਦੀ ਮਿਹਨਤ ਦੱਸਦੀ ਆ। ਖੀਰਾ ਬੱਚਾ ਐਡਾ ਤਿਆਰ ਕਰਨਾ ਜੀ, ਬਹੁਤ ਸੇਵਾ ਭਾਲਦੀਆਂ ਇਹ ਚੀਜ਼ਾਂ। ਬਾਕੀ ਜਿਹੜਾ ਮਦਰ ਮਿਲਕ ਰਿਕਾਰਡ ਆ, ਉਹ 15-16 ਕਿਲੋ ਦਾ। ਬਾਈ ਕਹਿੰਦਾ ਆਪਣੇ ਘਰ ਦਾ ਹੀ ਬੱਚਾ ਪਾਲਿਆ ਵਾ ਜੀ, ਹੁਣ ਸੇਲ ਕਰ ਰਹੇ ਆ। ਇਹਦਾ ਮੁੱਲ ਬਾਈ?
ਮੁੱਲ 78,000।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਣ ਜ਼ਰੂਰ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਕੀਤੀ ਆ ਬਾਈ ਨੇ। ਮੁੱਲ ਬਾਈ ਇਹਦਾ 78,000 ਰੁਪਿਆ ਕਰਦੇ ਆ ਜੀ, ਜਮਾ ਜਾਇਜ਼ ਡਿਮਾਂਡ ਕੀਤੀ ਆ। ਬਾਕੀ ਮਾਣ ਤਾਣ ਆਏ ਗਏ ਵੀਰ ਦਾ ਬਾਈ ਕਹਿੰਦਾ ਜ਼ਰੂਰ ਕਰਾਂਗੇ। ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ, ਉਹਨਾਂ ਲਈ ਤੋਹਫਾ ਪਲਿਆ ਪਲਾਇਆ ਮਾਲੀ, ਜਿਹਨੂੰ ਜਚੂਗਾ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।